ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਗ ਲੱਗਣ ਦਾ ਡਰ ਰਹਿੰਦਾ ਹੈ ਨਾ, ਲਾਈਟ ਘੱਟ ਆਉਂਦੀ ਆ ਅਤੇ ਹੁਣ ਹੈ ਨਾ ਆਹ ਮਹੀਨਾ ਪਾਣੀ ਨਹੀਂ ਹੁੰਦਾ ਹੈ ਨਾ, ਸੁੱਕ ਜਾਂਦਾ ਖਾਲਾਂ 'ਚ ਜਮਾਂ ਵੀ। ਅਤੇ ਆਪਾਂ ਨੂੰ ਤਾਂ ਆਪਣੀਆਂ ਡੱਗੀਆਂ ਦੇ ਮੂਹਰੇ ਥੋੜ੍ਹਾ ਜਿਹਾ ਥਾਂ ਪੱਕਾ ਕਰਕੇ ਰੱਖਣਾ ਚਾਹੀਦਾ ਕਿ 'ਚ ਪਾਣੀ ਖੜ੍ਹਾ ਰਹੇ। ਡੱਗੀ, ਛੋਟੀ ਡੱਗੀ ਮੰਨ ਕੇ ਚੱਲੋ ਆਪਾਂ ਕਿਹਨੂੰ ਕਹਿ ਦਿੰਦੇ ਹਾਂ, ਅਤੇ ਤਾਂ ਕਰਕੇ ਲਾਈਟ ਘੱਟ ਆਉਂਦੀ ਆ ਅਤੇ ਉਹ ਭਰ ਕੇ ਰੱਖਣੀ ਚਾਹੀਦੀ ਆ। ਇੱਕ ਡੱਗੀਆਂ ਉੱਚੀਆਂ ਹੋ ਗਈਆਂ ਅਤੇ ਪਾ ਮੂੰਹ ਨਹੀਂ ਜਾਂਦਾ, ਬਾਕੀ ਜੂਠਾ ਹੋ ਜਾਂਦਾ ਪਾਣੀ ਹੈ ਨਾ। ਅਤੇ ਪੰਜ ਸੱਤ ਬਾਲਟੀਆਂ ਕੀ 'ਚ ਪਾਣੀ ਖੜ੍ਹਾ ਰਹੇ, ਅਵਾਰਾ ਜਾਨਵਰ ਪੰਛੀ ਹੈ ਨਾ ਪਾਣੀ ਪੀਂਦੇ ਰਹਿੰਦੇ ਆ, ਪੁੰਨ ਲੱਗਦਾ ਇਸ ਚੀਜ਼ ਦਾ ਆਪਾਂ ਨੂੰ ਭਰ ਕੇ ਅਤੇ ਡੱਗੀਆਂ ਛੋਟੀਆਂ ਬਣਾਉਣੀਆਂ ਚਾਹੀਦੀਆਂ ਨੇ ਹੈ ਨਾ। ਅਤੇ ਇਹ ਚੀਜ਼ ਦਾ ਧਿਆਨ ਜ਼ਰੂਰੀ ਆ ਹੈ ਨਾ, ਆਪਾਂ ਨੂੰ ਬਣਾਉਣੀਆਂ ਚਾਹੀਦੀਆਂ ਨੇ ਛੋਟੀਆਂ ਡੱਗੀਆਂ ਮੂਹਰੇ ਕਿ 'ਚ ਪੰਜ ਸੱਤ ਬਾਲਟੀਆਂ ਪਾਣੀ ਦੀਆਂ ਪਈਆਂ ਰਹਿਣ, ਕਿਵੇਂ ਉਹ ਸੀ। ਅਤੇ ਬਣਾਵਾਂਗੇ ਅਸੀਂ ਵੀ ਹੁਣ, ਅਤੇ ਆਪਾਂ ਨੂੰ ਹਰੇਕ ਨੂੰ ਬਣਾਉਣਾ ਚਾਹੀਦਾ। ਧੰਨਵਾਦ ਜੀ।